ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਵੀਹ ਸੌ ਛੱਬੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਕਿਹਨਾਂ ਨੂੰ? ਬ੍ਰਿਖ ਰਾਸ਼ੀ ਵਾਲਿਆਂ ਨੂੰ। ਜੀ ਹਾਂ, ਵੈਸੇ ਤਾਂ ਸਾਰਿਆਂ ਨੂੰ ਮੁਬਾਰਕਾਂ, ਪਰ ਜਿਨ੍ਹਾਂ ਦਾ ਵੀ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਹੈ, ਉਹਨਾਂ ਦਾ ਮਾਲਕ ਹੈ ਸ਼ੁੱਕਰ। ਕਿੱਦਾਂ ਦੇ ਹੁੰਦੇ ਆ, ਕਿੱਦਾਂ ਦੀ ਨੇਚਰ ਹੁੰਦੀ ਆ, ਇਹ ਆਪਾਂ ਗੱਲ ਜ਼ਰੂਰ ਕਰਨੀ ਆ। ਬ੍ਰਿਖ ਰਾਸ਼ੀ ਵਾਲੇ ਜੋ ਨੇ ਸੋਹਣੇ ਹੁੰਦੇ ਆ, ਨੈਣ ਨਕਸ਼ ਵਧੀਆ ਹੁੰਦੇ ਆ, ਮਾਲਕ ਹੀ ਸ਼ੁੱਕਰ ਹੈ, ਅਟਰੈਕਸ਼ਨ ਹੁੰਦੀ ਹੈ, ਰੰਗ ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ, ਹਨਾ। ਕੰਮ ਕਰਨਾ ਆਪਣੀ ਮਸਤੀ 'ਚ ਕਰਦੇ ਰਹਿਣਾ, ਕਰਦੇ ਰਹਿਣਾ, ਨਹੀਂ ਕਰਨਾ ਤਾਂ ਫਿਰ ਭਾਵੇਂ ਕੋਈ ਜੋ ਮਰਜ਼ੀ ਜ਼ੋਰ ਲਗਾ ਲਵੇ, ਫੇਰ ਨਹੀਂ ਕਰਦੇ, ਹਨਾ। ਇਮੋਸ਼ਨਲ ਵੀ ਹੁੰਦੇ ਆ, ਕਿਉਂਕਿ ਚੰਦਰ ਜੋ ਹੈ ਇਹਨਾਂ ਦੇ ਤਕਰੀਬਨ ਜੋ ਬ੍ਰਿਖ ਲਗਨ ਦਾ ਦੇਖੀਏ ਤਾਂ ਚੰਦਰਮਾ ਇਹਨਾਂ ਦੇ ਹਿੰਮਤ ਦਾ, ਪਰਾਕਰਮ ਦਾ ਮਾਲਕ ਹੁੰਦਾ, ਕਦੇ ਕੁਛ ਤੇ ਕਦੇ ਕੁਛ। ਡਾਵਾਂ ਡੋਲ ਸਥਿਤੀਆਂ, ਇਹਨਾਂ ਦਾ ਮਨ ਇੱਕ ਜਗ੍ਹਾ ਨਹੀਂ ਖੜਦਾ। ਹਿੰਮਤ ਤਾਂ ਇਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰਨੀ ਪੈਂਦੀ ਹੈ ਵੀ ਭਾਈ ਕਰਨਾ, ਖਾਓ ਪੀਓ ਐਸ਼ ਕਰੋ ਮਿੱਤਰੋ ਵਾਲੀ ਸੋਚ ਰੱਖਦੇ ਆ ਥੋੜ੍ਹੀ ਜਿਹੀ ਇਹ ਕਿ ਹੋ ਜਾਣਾ, ਕਰ ਲੈਣਾ, ਕੋਈ ਚੱਕਰ ਨਹੀਂ, ਕਰ ਲਵਾਂਗੇ। ਮਤਲਬ ਇਹ ਨਹੀਂਗਾ ਕਿ ਆਪਾਂ ਸੀਰੀਅਸਲੀ ਜਾਂ ਕਿਸੇ ਚੀਜ਼ ਦੇ ਪਿੱਛੇ ਅਗਰ ਪੈਂਦੇ ਆ ਤਾਂ ਕਰਦੇ ਜ਼ਰੂਰ ਆ। ਵੈਸੇ ਮੇਨ ਗੱਲ ਇਹਨਾਂ ਦੀ ਜਨਮ ਪੱਤਰੀ ਦੇ ਵਿੱਚ ਇੱਕ ਜ਼ਰੂਰੀ ਆ ਜਿਹੜੀ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਲਈ ਆਮ ਦੇਖਣ ਨੂੰ ਮਿਲਦੀ ਆ, ਉਹ ਇਹ ਆ ਕਿ ਇਹ ਖੂਬਸੂਰਤ ਤਾਂ ਹੁੰਦਾ ਹੀ ਆ, ਪਰ ਇਹਨਾਂ ਦਾ ਕੰਮ ਕੋਈ ਨਹੀਂ ਰੁਕਦਾ। ਪੈਸਾ ਕਿਤੋਂ ਨਾ ਕਿਤੋਂ ਕਿਵੇਂ ਨਾ ਕਿਵੇਂ ਆ ਹੀ ਜਾਂਦਾ ਹੈ, ਹੈ ਨਾ। ਜਿੱਦਾਂ ਆਪਾਂ ਕਹਿ ਦਈਏ ਕਿ ਜਿੱਦਾਂ ਕੋਈ ਚੀਜ਼ ਰੁਕੀ ਨਹੀਂ ਪੈਸੇ ਕਰਕੇ, ਹੈ ਨਾ, ਤਾਂ ਕਦੇ ਨਹੀਂ ਰੁਕਦੀ ਇਹਨਾਂ ਦੀ। ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦਾ ਮਾਲਕ ਸ਼ੁੱਕਰ ਹੋਣ ਕਰਕੇ, ਕਾਲ ਪੁਰਸ਼ ਦੀ ਦੂਸਰੀ ਰਾਸ਼ੀ ਹੋਣ ਕਰਕੇ ਦੋ ਤਰ੍ਹਾਂ ਦੇ ਕੰਮ ਕਰਨ ਦੀ ਸੋਚ ਇਹਨਾਂ ਵਿੱਚ ਬਣਦੀ ਆ ਤੇ ਇਹ ਕਰਦੇ ਵੀ ਆ ਵੀ ਕਰ ਲੈਂਦੇ ਆ ਦੋ ਨੰਬਰ ਦਾ ਕੰਮ ਜਾਂ ਜਾਂ ਕੋਈ ਨਹੀਂ ਕਰ ਲਾਂਗੇ, ਹੋ ਜਾਊਗਾ, ਹੈ ਨਾ, ਇੱਦਾਂ ਨਹੀਂ। ਇਮੋਸ਼ਨਲ ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਦੀ ਰਾਸ਼ੀ ਦੇ ਵਿੱਚ ਚੰਦਰ ਬੈਠ ਕੇ ਉੱਚ ਦਾ ਹੁੰਦਾ ਹੈ, ਉੱਚ ਦਾ ਚੰਦਰਮਾ ਹੁੰਦਾ ਹੈ। ਜਿਹੜੇ ਵੀ ਇਸ ਰਾਸ਼ੀ ਦੇ ਵਿੱਚ ਜਾਤਕ ਜਨਮ ਲੈਂਦੇ ਆ, ਇਸ ਲਗਨ 'ਚ ਜਨਮ ਲੈਂਦੇ ਆ, ਹੈ ਨਾ, ਤਾਂ ਉਹ ਕੀ ਹੋਇਆ ਕਿ ਉੱਚ ਦਾ ਹੋਣ ਕਰਕੇ ਚੰਦਰਮਾ ਇੱਕ ਸਟੈਂਡਰਡ ਲੈਵਲ ਅੱਛਾ, ਦੂਜਾ ਲਿਕੁਇਡ ਧਨ ਦੀ ਕਮੀ ਨਹੀਂ ਆਉਂਦੀ ਤੇ ਦੂਸਰਾ ਇਮੋਸ਼ਨਲ ਜ਼ਿਆਦਾ। ਔਰ ਚੌ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਕਿ ਇਹਨਾਂ ਦੀ ਰਾਸ਼ੀ ਦਾ ਇੱਕ ਹੋਰ ਪਲੱਸ ਪੁਆਇੰਟ ਆ ਕਿ ਥੋੜ੍ਹੇ ਆਇਲੀ ਜਿਹੀ ਸਕਿਨ ਹੁੰਦੀ ਆ, ਅਟਰੈਕਟਿਵ ਹੁੰਦੇ ਆ, ਸੋਫਟ ਹੁੰਦੇ ਆ, ਕੁੜੀਆਂ ਵਰਗੀ ਨੇਚਰ ਹੁੰਦੀ ਹੈ ਸਭ ਦੀ, ਜੇ ਚਾਹੇ ਜੈਂਟਸ ਵੀ ਹੋਵੇ ਕੋਈ, ਕਿਸੇ ਦੀ ਗੱਲ 'ਤੇ ਯਕੀਨ ਜ਼ਿਆਦਾ ਨਹੀਂ ਕਰਦੇ ਔਰ ਲਗਭਗ ਤਕਰੀਬਨ ਤਕਰੀਬਨ ਗੋਲ ਜਿਹਾ ਚਿਹਰਾ ਹੁੰਦਾ ਏ ਅਤੇ ਭਾਰੀਪਨ ਥੋੜ੍ਹਾ ਚਿਹਰੇ 'ਤੇ ਹੁੰਦਾ ਅਤੇ ਰੰਗ ਗੋਰਾ, ਨੈਣ ਨਕਸ਼ ਉਮਰ ਦੇ ਨਾਲ ਨਾਲ ਥੋੜ੍ਹੇ ਮੋਟੇ ਹੋਈ ਜਾਂਦੇ ਆ, ਪਰ ਅਟਰੈਕਸ਼ਨ ਵਾਧੂ ਰਹਿੰਦੀ ਆ। ਜਲਦੀ ਗੁੱਸਾ ਤਾਂ ਆਉਂਦਾ ਨਹੀਂ ਗਾ, ਜੇ ਆਉਂਦਾ ਹੈ ਤਾਂ ਬਹੁਤ ਜ਼ਿਆਦਾ ਭੜਕ ਜਾਂਦੇ ਆ ਫਿਰ, ਹੈ ਨਾ।
ਬ੍ਰਿਖ ਨਾਮ ਮੰਨਿਆ ਜਾਂਦਾ ਜਿਹਦਾ ਸੰਕੇਤ ਹੈ ਬੈਲ, ਬੈਲ ਬੈਲ ਬਣਿਆ ਹੋਇਆ ਇਹਨਾਂ ਦੀ ਰਾਸ਼ੀ ਤੇ, ਜੋ ਸਿੰਗ ਨੇ ਤੇ ਐਂ ਕਰਕੇ ਬੈਠਾ ਝੁੱਕ ਕੇ। ਤਾਂ ਇਹਦਾ ਮਤਲਬ ਹੈ ਕਿ ਇਹ ਇਹ ਇਹਨਾਂ ਦਾ ਸਰੀਰ ਮੋਟੇ ਛੇਤੀ ਹੋ ਜਾਂਦੇ ਆ, ਠੀਕ ਆ, ਔਰ ਸਰੀਰ ਥੋੜ੍ਹਾ ਜਿਹਾ ਭਾਰੀ ਵੀ ਹੁੰਦਾ ਹੈ ਅਤੇ ਇਹਨਾਂ ਦੇ ਗਲੇ 'ਚ ਕੋਈ ਨਾ ਕੋਈ ਧਾਗਾ ਜਾਂ ਚੇਨ ਪਾਉਣ ਦੇ ਬੜੇ ਸ਼ੌਕੀਨ ਹੁੰਦੇ ਆ, ਹੈ ਨਾ। ਅਤੇ ਵਧੀਆ ਨੀਂਦ ਸੌਂਦੇ ਆ ਔਰ ਵਧੀਆ ਕੱਪੜੇ ਪਾਉਣ ਦੇ ਵੀ ਸ਼ੌਕੀਨ ਹੁੰਦੇ ਆ। ਜ਼ਰੂਰਤ ਨਾਲੋਂ ਕਈ ਵਾਰੀ ਜ਼ਿਆਦਾ ਖਾਣ ਕਰਕੇ ਹੀ ਮੋਟਾਪਾ, ਜਿੱਦਾਂ ਆਪਾਂ ਕਿਹਾ, ਮੋਟੇ ਹੋ ਜਾਂਦੇ ਆ। ਕੰਮ ਕਰਨਾ ਤਾਂ ਆਪਣੀ ਧੁਨ ਦੇ ਵਿੱਚ ਲੱਗੇ ਰਹਿਣਾ, ਕਰੀ ਜਾਣਾ ਹੈ, ਨਹੀਂ ਕਰਨਾ ਤਾਂ ਫਿਰ ਉਹ ਠੋਕਰਾਂ ਹੀ ਮਾਰਦੇ ਰਹਿਣਾ, ਦੂਜੇ ਨੂੰ ਛੇੜਦੇ ਹੀ ਰਹਿਣਾ ਜਿਹੜਾ ਕੋਲ ਬੈਠਾ ਹੁੰਦਾ। ਇਹ ਨੇਚਰ ਕੁਦਰਤ ਬਣਾਉਂਦੀ ਆ। ਤੁਹਾਡੀ ਰਾਸ਼ੀ ਤੁਹਾਡੇ ਲਗਨ ਦੇ ਮੁਤਾਬਕ ਬਿਲਕੁਲ ਬੈਲ ਦੀ ਤਰ੍ਹਾਂ ਆਰਾਮ ਕਰਦੇ ਆ, ਥੋੜ੍ਹਾ ਥੋੜ੍ਹਾ ਜਿਹਾ ਬੈਠਦੇ ਆ, ਫਿਰ ਸੌਂ ਜਾਂਦੇ ਆ। ਕਦੇ ਕਦੇ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਨੂੰ ਕਈ ਵਾਰੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ, ਬੈਕ ਪੇਨ ਜ਼ਿਆਦਾ ਹੁੰਦੀ ਹੈ, ਜਾਂ ਕਦੇ ਕਦੇ ਥੋੜ੍ਹਾ ਬਹੁਤਾ ਦਰਦ ਰਹਿੰਦਾ ਹੀ ਆ, ਹੈ ਨਾ। ਅਤੇ ਦੂਜੀ ਗੱਲ, ਜਿੰਨਾ ਕੋਈ ਇਹਨਾਂ ਨੂੰ ਕਹਿ ਲਿਆ ਉਨਾ ਕੋਈ ਇਹਨਾਂ ਨੇ ਕੰਮ ਕਰ ਲਿਆ, ਅਤੇ ਜਿੰਨਾ ਕੋਈ ਇਹਨਾਂ ਨੂੰ ਤੁਸੀਂ ਸਮਝਾ ਲਿਆ ਉਨਾ ਕੋਈ ਇਹਨਾਂ ਨੇ ਉਹ ਚੀਜ਼ ਅੱਗੇ ਵੱਧ ਗਈ। ਦੂਜੀ ਗੱਲ ਦੇਖੀਏ ਆਪਾਂ ਇਸ ਰਾਸ਼ੀ ਵਾਲਿਆਂ ਦੇ ਲਈ ਤਾਂ ਦਿਮਾਗ ਹਮੇਸ਼ਾ ਆਪਣੇ ਪਰਿਵਾਰ ਤੇ ਧਨ ਦੇ ਇਹਨਾਂ ਨੇ ਜਿੰਨਾ ਜਿੰਨਾ ਚੀਜ਼ਾਂ ਨਾਲ ਸੰਬੰਧ ਹੋਊਗਾ ਉਹਨਾਂ ਚੀਜ਼ਾਂ ਬਾਰੇ ਹੀ ਸੋਚਦੇ ਆ, ਤੀਜੇ ਬਾਰੇ ਕੀ ਸੋਚਣ ਦੀ ਲੋੜ ਹੈ, ਆਪਾਂ ਆਪਣਾ ਕਰਨਾ ਚਾਹੀਦਾ। ਇਹ ਇੱਕ ਬਹੁਤ ਵਧੀਆ ਇਹਨਾਂ ਦੇ ਵਿੱਚ ਹੈਗਾ ਪਲੱਸ ਪੁਆਇੰਟ, ਹੈ ਨਾ। ਜੋ ਦੇਖਿਆ ਜਾਵੇ ਤਾਂ ਮਹਿਮਾਨ ਨਵਾਜੀ ਦੇ ਵਿੱਚ ਵੀ ਇਹ ਸਹੀ ਹੁੰਦੇ ਆ, ਪਰ ਦੂਸਰੇ ਦੇ ਅਨੁਸਾਰ ਆਪਣੇ ਆਪ ਨੂੰ ਫੋਲਡ ਕਰਨਾ ਇਹਨਾਂ ਨੂੰ ਪਸੰਦ ਨਹੀਂ ਹੈ। ਸ਼ੁੱਕਰ ਮਾਲਕ ਹੈ ਬ੍ਰਿਖ ਰਾਸ਼ੀ ਵਾਲਿਆਂ ਦਾ, ਬ੍ਰਿਖ ਲਗਨ ਵਾਲਿਆਂ ਦਾ, ਤੇ ਸ਼ੁੱਕਰ ਅਟਰੈਕਸ਼ਨ ਦਾ ਕਾਰਕ ਹੈ। ਤੇ ਮੇਨ ਇਹਨਾਂ ਨੂੰ ਕੀ ਕਰਨਾ ਚਾਹੀਦਾ, ਇਹ ਵੀ ਆਪਾਂ ਤੁਹਾਨੂੰ ਸਲਾਹ ਦੇ ਦਿੰਦੇ ਆ। ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਨੂੰ ਹਮੇਸ਼ਾ ਅੱਛੇ ਕੱਪੜੇ ਪਾ ਕੇ ਰੱਖਣੇ ਚਾਹੀਦੇ ਆ, ਖੂਬ ਸਾਰਾ ਪਰਫਿਊਮ ਲਾ ਕੇ ਰੱਖਣਾ ਚਾਹੀਦਾ। ਆਪਣੇ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਇਹ ਗਾਣ ਦੇ ਸ਼ੌਕੀਨ ਤਾਂ ਹੁੰਦੇ ਆ, ਪਰ ਸੁਣਨੇ ਜ਼ਰੂਰ ਚਾਹੀਦੇ ਆ ਗਾਣੇ, ਇਹਨਾਂ ਨੂੰ ਮਿਊਜ਼ਿਕ ਸੁਣਦੇ ਰਹਿਣਾ ਚਾਹੀਦਾ। ਕਈ ਵਾਰੀ ਉਮਰ ਵੈਸੇ ਇਹਨਾਂ ਦੀ ਲੰਬੀ ਹੁੰਦੀ ਹੈ, ਚਲੋ ਉਮਰ ਤੇ ਪਰਮਾਤਮਾ ਨੇ ਜੋ ਹੈ ਉੱਦਾਂ ਹੀ ਦੇਣੀ ਹੈ। ਕਿਸੇ ਨੂੰ ਨਾ ਪ੍ਰੇਮ ਪ੍ਰੇਮ ਸੰਬੰਧਾਂ 'ਚ ਹੋਣ ਭਾਵੇਂ ਕਿਸੇ ਤਰ੍ਹਾਂ ਵੀ ਧੋਖਾ ਦੇਣ ਦੇ ਆਦੀ ਜ਼ਿਆਦਾ ਨਹੀਂ ਹੁੰਦੇ ਜੇ ਚੰਦਰ ਸਟਰੋਂਗ ਹੋਵੇ ਤਾਂ, ਕਿਉਂਕਿ ਹਿੰਮਤ ਦਾ ਮਾਲਕ, ਕਿਉਂਕਿ ਸੱਤਵਾਂ ਖਾਨਾ ਇਹਨਾਂ ਦੇ ਲਈ ਜੇ ਆਪਾਂ ਬ੍ਰਿਖ ਰਾਸ਼ੀ ਦਾ ਦੇਖੀਏ ਤਾਂ ਦੂਸਰਾ ਸੱਤਵਾਂ ਖਾਨਾ ਅਸ਼ ਅਸ਼ਟਮੇਸ਼ ਬਣਦਾ ਹੈ, ਮਤਲਬ ਸੌਰੀ ਛੇਵੇਂ ਖਾਨੇ ਦਾ ਮਾਲਕ ਵੀ ਨਾਲ ਬਣਦਾ। ਤਾਂ ਵਾਧੂ ਦੁਸ਼ਮਣੀਆਂ ਇਹਨਾਂ ਨੂੰ ਮੁੱਲ ਲੈਣੀਆਂ ਚੰਗੀਆਂ ਨਹੀਂ ਲੱਗਦੀਆਂ ਤੇ ਸੌਫਟ ਹੋ ਕੇ ਹਰ ਕਿਸੇ ਨਾਲ ਬੜੀ ਜਲਦੀ ਮਨ ਮੁਟਾਵ ਨੂੰ ਖਤਮ ਕਰਨ 'ਚ ਯਕੀਨ ਰੱਖਦੇ ਆ। ਇਹ ਸੀ ਜੀ ਬ੍ਰਿਖ ਰਾਸ਼ੀ ਤੇ ਬ੍ਰਿਖ ਲਗਨ ਵਾਲਿਆਂ ਦੀ ਜੋ ਪਹਿਚਾਣ ਹੈ। ਅੱਛੇ ਆ, ਵਧੀਆ ਹੁੰਦੇ ਆ, ਬੈਲ ਦੀ ਤਰ੍ਹਾਂ ਕੰਮ ਕਰਦੇ ਆ ਔਰ ਆਰਾਮ ਨਾਲ ਰਹਿੰਦੇ ਆ। ਹੁਣ ਵੀਹ ਸੌ ਛੱਬੀ ਕਿੱਦਾਂ ਦਾ ਜਾਏਗਾ ਇਹਨਾਂ ਦੀ ਨੇਚਰ ਦੇ ਮੁਤਾਬਕ ਆਪਾਂ ਦੇਖੀਏ ਤਾਂ ਗ੍ਰਹਿਾਂ ਦੇ ਮੁਤਾਬਕ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦਾ ਮਾਲਕ ਸ਼ੁੱਕਰ, ਜੋ ਕਿ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਤਕਰੀਬਨ ਬਾਰਾਂ ਜਨਵਰੀ ਤੋਂ ਸ਼ੁੱਕਰ ਮਕਰ ਰਾਸ਼ੀ 'ਚ ਹੋਏਗਾ। ਸ਼ੁਰੂਆਤ ਦੇ ਵਿੱਚ ਧਨੂ ਰਾਸ਼ੀ 'ਚ ਬੈਠਾ ਹੋਏਗਾ ਸੂਰਜ ਦੇ ਨਾਲ, ਤੇ ਉਸ ਤੋਂ ਬਾਅਦ ਮਕਰ ਰਾਸ਼ੀ 'ਚ ਚਲਾ ਜਾਏਗਾ। ਮਕਰ ਰਾਸ਼ੀ ਸ਼ਨੀ ਦੀ ਰਾਸ਼ੀ ਹੈ ਤੇ ਸ਼ਨੀ ਦੇ ਘਰ ਸ਼ੁੱਕਰ, ਕਿਉਂਕਿ ਸ਼ਨੀ ਗੁਰੂ ਨੂੰ ਸ਼ੁੱਕਰ ਨੂੰ ਆਪਣਾ ਗੁਰੂ ਮੰਨਦਾ। ਤਾਂ ਸਾਲ ਦੀ ਸ਼ੁਰੂਆਤ ਤੇ ਆਪਾਂ ਲੈ ਲਓ ਦਸ ਬਾਰਾਂ ਦਿਨ ਬਾਅਦ ਮਕਰ ਰਾਸ਼ੀ 'ਚ ਬੈਠ ਕੇ ਸ਼ੁੱਕਰ ਜੋ ਹੈ ਇਹ ਤੁਹਾਡੇ ਲਈ ਬਹੁਤ ਅੱਛਾ ਤੇ ਬਹੁਤ ਅੱਛੀ ਸਾਲ ਦੀ ਸ਼ੁਰੂਆਤ ਤੋਂ ਹੀ ਤੁਹਾਨੂੰ ਚੰਗੀ ਸਕਸੈਸ, ਚੰਗੀ ਨੌਕਰੀ ਦਵਾ ਸਕਦਾ, ਚੰਗਾ ਪੈਸਾ ਦਵਾ ਸਕਦਾ, ਪ੍ਰਾਪਰਟੀ 'ਚ ਚੰਗਾ ਹੱਥ ਮਾਰਨ ਤੇ ਤੁਹਾਨੂੰ ਵਧੀਆ ਤੁਹਾਡੀ ਕਹਿ ਸਕਦੇ ਹਾਂ ਲਿਕੁਇਡ ਧਨ ਦੀ ਕਮੀ ਨੂੰ ਦੂਰ ਕਰ ਸਕਦਾ ਹੈ। ਉਸ ਤੋਂ ਬਾਅਦ ਇਸਨੇ ਇੱਕ ਮਾਰਚ ਨੂੰ ਜਾ ਕੇ ਉੱਚ ਦਾ ਹੋਣਾ ਹੈ, ਕਿਉਂਕਿ ਜਦੋਂ ਜਦੋਂ ਤੁਹਾਡੇ ਲਗਨ ਦਾ ਮਾਲਕ ਸਟਰੋਂਗ ਹੋਏਗਾ ਉਦੋਂ ਹੀ ਜ਼ਿਆਦਾ ਤੁਹਾਨੂੰ ਕੁਦਰਤੀ ਤੌਰ ਤੇ ਰਸਤੇ ਮਿਲਣਗੇ। ਤਾਂ ਕੀ ਆ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਮਾਰਚ ਦੇ ਵਿੱਚ ਇੱਕ ਮਾਰਚ ਤੋਂ ਮੀਨ ਰਾਸ਼ੀ ਵਿੱਚ ਸ਼ੁੱਕਰ ਉੱਚ ਦਾ ਹੋਏਗਾ, ਜੋ ਤੁਹਾਡੀ ਰਾਸ਼ੀ ਤੋਂ ਬਾਰ੍ਹਵੇਂ ਜਾਏਗਾ। ਇਸ ਟਾਈਮ ਤੇ ਇਸ ਟਾਈਮ ਤੇ ਵਿਦੇਸ਼ ਲਈ ਤੁਹਾਡੀ ਕੀਤੀ ਗਈ ਸਕਸੈਸ, ਕੀਤੀ ਗਈ ਕੋਸ਼ਿਸ਼ ਸਕਸੈਸ ਦਵਾਏਗੀ। ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਆਪਣੇ ਕੋਲ ਜਦੋਂ ਸ਼ੁੱਕਰ ਦੀ ਸ਼ੁਭਤਾ ਤੁਹਾਨੂੰ ਲੱਗੇ ਘਟੇ ਤਾਂ ਤੁਸੀਂ ਆਪਣੇ ਕੋਲ ਕਪੂਰ ਦੀ ਟਿੱਕੀ ਰੱਖਣਾ ਵੀਹ ਸੌ ਛੱਬੀ ਵਿੱਚ। ਉਸ ਤੋਂ ਬਾਅਦ ਚਲੋ ਮੀਨ ਰਾਸ਼ੀ ਤੋਂ ਨਿਕਲ ਕੇ ਮੇਸ਼ ਰਾਸ਼ੀ ਵਿੱਚ ਅਪ੍ਰੈਲ ਮਈ 'ਚ ਜਾ ਕੇ ਇਸਨੇ ਫਿਰ ਆਪਣੇ ਘਰ ਸਵਗ੍ਰਹਿ ਹੋ ਜਾਣਾ, ਆਪਣੀ ਰਾਸ਼ੀ 'ਚ ਆਉਣਾ। ਉਸ ਟਾਈਮ ਤੇ ਘਰ, ਮਕਾਨ, ਗੱਡੀ ਲਈ ਸਿਤਾਰੇ ਤੁਹਾਡੇ ਸ਼ੁਭ ਹੋ ਜਾਣਗੇ। ਇਹਦੇ ਮਿੱਤਰ ਗ੍ਰਹਿ ਬ੍ਰਿਖ ਦਾ ਜੋ ਸ਼ੁੱਕਰ ਦਾ ਜੋ ਮਿੱਤਰ ਗ੍ਰਹਿ ਹੈ ਉਹ ਹੈ ਸ਼ਨੀ। ਸ਼ਨੀ ਪੂਰਾ ਸਾਲ ਕੀ ਰਹਿਣ ਵਾਲਾ ਏ? ਇੱਕੋ ਹੀ ਰਾਸ਼ੀ 'ਚ, ਮੀਨ ਰਾਸ਼ੀ ਵਿੱਚ, ਪਰ ਬਾਰਾਂ ਦਸੰਬਰ ਨੂੰ ਪੂਰਬ ਦੇ ਵਿੱਚ ਅਸਤ ਹੋ ਚੁੱਕਾ ਏ ਜੋ ਸ਼ੁੱਕਰ ਬਾਰਾਂ ਦਸੰਬਰ ਤੋਂ, ਤੇ ਇਹਨੇ ਇਕੱਤੀ ਜਨਵਰੀ ਨੂੰ ਜਾ ਕੇ ਉਦੇ ਹੋਣਾ ਹੈ, ਯਾਨੀ ਇਹ ਵੀ ਜਨਵਰੀ ਪੂਰੀ ਲੰਘਣ ਤੋਂ ਬਾਅਦ ਸ਼ੁੱਕਰ ਉਦੇ ਹੋਏਗਾ। ਸ਼ੁੱਕਰ ਜਦੋਂ ਤੱਕ ਅਸਤ ਹੈ ਉਦੋਂ ਤੱਕ ਥੋੜ੍ਹੀਆਂ ਕੰਮਾਂ ਕਾਰਾਂ 'ਚ ਤੇ ਸ਼ੇਅਰ ਮਾਰਕੀਟ ਵਿੱਚ ਪੈਸਾ ਡੁੱਬਣ ਦਾ ਡਰ ਜ਼ਰੂਰ ਬਣਨਾ ਹੈ, ਕਿਉਂਕਿ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸ਼ੇਅਰ ਮਾਰਕੀਟ ਵਿੱਚ ਇੰਟਰਸਟ ਤਕਰੀਬਨ ਤਕਰੀਬਨ ਹੁੰਦਾ ਹੀ ਆ। ਤਾਂ ਵੀਹ ਸੌ ਛੱਬੀ ਕਿਉਂਕਿ ਸ਼ੁਰੂ ਤੋਂ ਹੀ ਪਹਿਲਾਂ ਸ਼ਨੀ ਦੇ ਘਰ 'ਚ ਹੋਏਗਾ ਤਾਂ ਜ਼ਿਆਦਾ ਵੱਡਾ ਰਿਸਕ ਨਹੀਂ ਲੈਣਾ, ਆਪਣੇ ਦਿਮਾਗ ਨਾਲ ਚੱਲ ਕੇ, ਮਨ ਨਾਲ ਚੱਲ ਕੇ ਜ਼ਿਆਦਾ ਲਿਕੁਇਡ ਧਨ ਦਾ ਨੁਕਸਾਨ ਨਾ ਹੀ ਹੋਵੇ ਤਾਂ ਚੰਗਾ। ਤੇ ਉਸ ਤੋਂ ਬਾਅਦ ਜੇ ਸ਼ਨੀ ਦੀ ਗੱਲ ਕਰੀਏ ਤਾਂ ਉਨੱਤੀ ਮਾਰਚ ਨੂੰ ਪੂਰਬ 'ਚ ਉਦੇ ਹੋ ਜਾਏਗਾ, ਜੋ ਕਿ ਸ਼ਨੀ ਵੀ ਅਸਤ ਚੱਲ ਰਿਹਾ ਸੀ, ਤੇ ਅੱਠ ਮਾਰਚ ਨੂੰ ਪੱਛਮ 'ਚ ਇਸਨੇ ਅਸਤ ਹੋ ਜਾਣਾ। ਸ਼ਨੀ ਦੀ ਮਿੱਤਰਤਾ ਜੋ ਹੈ, ਕਿਉਂਕਿ ਸ਼ਨੀ ਮੀਨ ਰਾਸ਼ੀ 'ਚ ਹੈ ਤੇ ਜਦੋਂ ਸ਼ੁੱਕਰ ਨੇ ਉੱਚ ਦਾ ਆਉਣਾ ਤੇ ਉਸਨੇ ਸ਼ਨੀ ਨਾਲ ਬੈਠਣਾ, ਤੇ ਸ਼ੁੱਕਰ ਸ਼ਨੀ ਦੀ ਜੁਤੀ ਤੁਹਾਨੂੰ ਅੱਛੀ ਪ੍ਰਾਪਰਟੀ, ਅੱਛਾ ਕੰਮ ਕਾਰ, ਅੱਛੀ ਪਰਸਨੈਲਿਟੀ, ਵਿਆਹ ਸ਼ਾਦੀ ਲਈ ਚੰਗਾ। ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਪਣੇ ਰਿਸ਼ਤੇ ਦੀ ਗੱਲਬਾਤ ਵੀ ਕਰ ਸਕਦੇ ਹੋ ਤੇ ਵਧੀਆ ਲਗਜ਼ਰੀ ਚੀਜ਼ਾਂ ਦੇ ਲਈ ਬਹੁਤ ਅੱਛਾ, ਸਮਝੋ ਵਾਧੂ ਸੁੱਖਾਂ ਲਈ ਵਾਧੂ ਸ਼ੁੱਕਰ ਤੁਹਾਨੂੰ ਵਧੀਆ ਲਗਜ਼ਰੀ ਦੇ ਸਕਦਾ। ਕਿਸੇ ਤਰ੍ਹਾਂ ਨਾਲ ਕਿ ਮਿਊਜ਼ਿਕ ਇੰਡਸਟਰੀ ਵਿੱਚ ਜਾਂ ਸੋਸ਼ਲ ਮੀਡੀਆ ਨਾਲ ਸੰਬੰਧਿਤ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਡੇ ਲਈ ਸਮਝੋ ਇਹ ਵੀਹ ਸੌ ਛੱਬੀ ਸ਼ੁਰੂਆਤ ਵਿੱਚ ਹੀ ਬਹੁਤ ਅੱਛਾ ਕਰਨ ਵਾਲਾ ਹੈ। ਹੁਣ ਅਗਰ ਆਪਾਂ ਗੱਲ ਕਰੀਏ ਤੀਸਰਾ ਗ੍ਰਹਿ, ਇਹਦਾ ਮਿੱਤਰ ਗ੍ਰਹਿ ਆ ਬ੍ਰਿਖ ਲਗਨ ਬ੍ਰਿਖ ਰਾਸ਼ੀ ਵਾਲਿਆਂ ਦਾ ਬੁੱਧ। ਤਾਂ ਬੁੱਧ ਦੀ ਜੋ ਸਥਿਤੀ ਹੈ ਇਹ ਤੇ ਨਾਲ ਨਾਲ ਹੀ ਸ਼ੁੱਕਰ ਦੇ ਚੱਲਦੀ ਹੈ, ਤੇ ਬੁੱਧ ਕਿਉਂਕਿ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਲਈ ਧਨ ਦਾ ਮਾਲਕ ਹੈ ਤੇ ਨਾਲ ਤੁਹਾਡੇ ਲਈ ਤੁਹਾਡੀ ਸੋਚ ਦਾ ਮਾਲਕ ਹੈ, ਯਾਨੀ ਪੰਜਵਾਂ ਖਾਨਾ। ਤਾਂ ਬੁੱਧ ਦਾ ਉੱਚ ਹੋਣਾ ਤੁਹਾਨੂੰ ਕਾਮਯਾਬੀ ਉਦੋਂ ਦਵਾਉਂਦਾ ਹੈ ਜਦੋਂ ਤੁਸੀਂ ਸਟੱਡੀ ਦਾ ਕੰਮ ਕਰਦੇ ਹੋ ਜਾਂ ਤੁਸੀਂ ਦਿਮਾਗੀ ਕੰਮ ਕਰਦੇ ਹੋ, ਮਤਲਬ ਕਿ ਪੈਸੇ ਦੇ ਲੈਣ ਦੇਣ ਦਾ ਕੰਮ ਕਰਦੇ ਹੋ। ਸਮਝੋ ਇਹ ਸਕਸੈਸ ਤੁਹਾਨੂੰ ਵਾਧੂ ਦਵਾਏਗਾ ਬੁੱਧ ਸ਼ੁੱਕਰ ਦਾ ਯੋਗ। ਤੇ ਬੁੱਧ ਜੇ ਦੇਖੀਏ ਆਪਾਂ ਤਾਂ ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਉਸਨੇ ਪਹਿਲਾਂ ਸਤਾਰਾਂ ਜਨਵਰੀ ਨੂੰ ਮਕਰ ਰਾਸ਼ੀ 'ਚ ਜਾਣਾ ਹੈ ਤੇ ਉਸ ਤੋਂ ਬਾਅਦ ਉਸਨੇ ਕਦੇ ਕੁੰਭ 'ਚ ਵਕਰੀ ਹੋ ਕੇ, ਕਦੇ ਕਿਤੇ ਹੋ ਕੇ ਤੇ ਇੱਥੇ ਹੀ ਫਿਰੀ ਜਾਣਾ ਜਨਵਰੀ 'ਚ। ਤੇ ਜਦੋਂ ਇਹਨੇ ਕੁੰਭ ਰਾਸ਼ੀ 'ਚ ਚੋਂ ਸ਼ਨੀ ਦੇ ਘਰ ਚੋਂ ਨਿਕਲ ਕੇ ਸ਼ਨੀ ਨਾਲ ਮੀਨ ਰਾਸ਼ੀ 'ਚ ਜੁਤੀ ਬਣਾਏਗਾ, ਭਾਵੇਂ ਨੀਚ ਦਾ ਹੋਏਗਾ ਇਹ ਮਾਰਚ ਤੋਂ ਬਾਅਦ, ਪਰ ਫਿਰ ਵੀ ਨੁਕਸਾਨ ਇਹ ਕਿਸੇ ਤਰ੍ਹਾਂ ਦਾ ਨਹੀਂ ਕਰੇਗਾ। ਬੁੱਧ ਸ਼ੁੱਕਰ ਤੇ ਸ਼ਨੀ ਦਾ ਯੋਗ ਵੀ ਤਕਰੀਬਨ ਬਿਜ਼ਨਸ, ਵਪਾਰ, ਕੰਮਕਾਰ, ਪ੍ਰਾਪਰਟੀ, ਕਾਰਖਾਨਿਆਂ ਲਈ, ਸੇ ਲੋਹਾ ਮਟੀਰੀਅਲ ਦਾ ਕੰਮ ਕਰਨ ਵਾਲਿਆਂ ਲਈ ਬੜਾ ਅੱਛਾ ਤੁਹਾਨੂੰ ਫਾਇਦਾ ਦੇ ਜਾਏਗਾ। ਹੁਣ ਧਿਆਨ ਰੱਖਣ ਵਾਲੀ ਗੱਲ ਕਿਹੜੀ ਆ? ਸੂਰਜ ਦਾ ਰਾਸ਼ੀ ਪਰਿਵਰਤਨ ਜਦੋਂ ਵੀ ਹੁੰਦਾ, ਕਿਹੜੇ ਮਹੀਨੇ ਜਿੱਦਾਂ ਆਪਾਂ ਕਹੀਏ ਸ਼ੁਭ ਰਹਿਣਗੇ, ਉਸ ਤੋਂ ਬਾਅਦ ਕਿਹੜੇ ਰੰਗ ਤੁਹਾਡੇ ਲਈ ਸ਼ੁਭ ਰਹਿਣਗੇ, ਉਸ ਤੋਂ ਬਾਅਦ ਕਿਹੜਾ ਰਤਨ ਤੁਹਾਡੇ ਲਈ ਸ਼ੁਭ ਰਹੇਗਾ ਤੇ ਉਸ ਤੋਂ ਬਾਅਦ ਵਿਦਿਆਰਥੀਆਂ ਲਈ, ਬਿਜ਼ਨਸ ਲਈ, ਵਪਾਰ ਲਈ ਆਪਾਂ ਅਲੱਗ-ਅਲੱਗ ਦੋ ਦੋ ਲਾਈਨਾਂ 'ਚ ਦੱਸਦੇ ਹਾਂ। ਸਭ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਤੁਹਾਡੇ ਲਈ ਜੋ ਕਿਹੜਾ ਮਹੀਨਾ ਸ਼ੁਭ ਰਹਿਣ ਵਾਲਾ ਹੈ, ਤਾਂ ਇਹ ਹੈਗਾ ਜਦੋਂ ਸ਼ੁੱਕਰ ਨੇ ਉੱਚ ਦਾ ਹੋਣਾ ਹੈ ਤੇ ਇਹ ਹੋਣਾ ਜਾ ਕੇ ਤੁਹਾਨੂੰ ਪਤਾ ਹੀ ਆ ਕਿਹੜੇ ਮਹੀਨੇ, ਮਾਰਚ 'ਚ। ਮਾਰਚ ਦਾ ਮਹੀਨਾ ਤੁਹਾਡੇ ਲਈ ਬਹੁਤ ਅੱਛਾ। ਉਸ ਤੋਂ ਬਾਅਦ ਮਈ ਜੂਨ ਦਾ ਮਹੀਨਾ ਤੁਹਾਡੇ ਲਈ ਬਹੁਤ ਅੱਛਾ, ਕਿਉਂਕਿ ਬੁੱਧ ਤੇ ਸ਼ੁੱਕਰ ਜੋ ਨੇ ਆਪਣੀ ਸਵਗ੍ਰਹਿ ਰਹਿਣਗੇ, ਠੀਕ ਆ। ਤੇ ਉਸ ਤੋਂ ਬਾਅਦ ਸਤੰਬਰ ਦਾ ਮਹੀਨਾ ਤੁਹਾਡੇ ਲਈ ਅੱਛਾ, ਕਿਉਂਕਿ ਉਦੋਂ ਬੁੱਧ ਉੱਚ ਦਾ ਹੁੰਦਾ ਹੈ ਤੇ ਸ਼ੁੱਕਰ ਵੀ ਅੱਧ ਸਤੰਬਰ ਤੋਂ ਬਾਅਦ ਬਹੁਤ ਅੱਛਾ, ਯਾਨੀ ਕਹਿ ਸਕਦੇ ਹਾਂ ਆਪਾਂ ਸ਼ਨੀ ਤੇ ਸ਼ੁੱਕਰ ਦਾ ਯੋਗ ਤੁਹਾਡੇ ਲਈ ਬੜਾ ਵਧੀਆ ਸ਼ੁਭਕਾਰੀ ਹੋਣ ਲੱਗਾ ਹੈ ਇਹ ਮਹੀਨਿਆਂ ਦੇ ਵਿੱਚ ਵਿੱਚ, ਹੈ ਨਾ। ਬਚ ਕੇ ਕਿਹੜੇ ਮਹੀਨੇ 'ਚ ਰਹਿਣਾ ਮੈਂ ਬਚ ਬਚਣਾ ਤੁਸੀਂ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਨੇ ਅਪ੍ਰੈਲ ਦੇ ਮਹੀਨੇ ਧਿਆਨ ਰੱਖਣਾ ਆਪਣੀ ਸਿਹਤ ਦਾ ਵੀ, ਆਪਣੇ ਕੰਮਕਾਰ ਦਾ ਵੀ, ਬਾਹਲੀ ਖੱਜਲ ਖੁਆਰੀ 'ਚ ਰਹੇਗੀ। ਉਸ ਤੋਂ ਬਾਅਦ ਤੁਹਾਡੇ ਲਈ ਮਈ, ਉਸ ਤੋਂ ਬਾਅਦ ਤੁਹਾਡੇ ਲਈ ਦੇਖਿਆ ਜਾਵੇ ਤਾਂ ਸੱਤਵੇਂ ਜਾਊਗਾ ਤੁਹਾਡੇ ਨੀਚ ਦਾ ਜਦੋਂ ਸੂਰਜ ਹੁੰਦਾ ਅਕਤੂਬਰ ਦਾ ਮਹੀਨਾ, ਤੇ ਉਸ ਤੋਂ ਬਾਅਦ ਜਦੋਂ ਜਦੋਂ ਤੁਹਾਡੇ ਗ੍ਰਹਿਾਂ ਦੇ ਵਿੱਚ ਕਿੱਥੇ ਰਾਹੂ ਤੇ ਸ਼ਨੀ ਹੋਊਗਾ, ਉਸ ਤੋਂ ਕ੍ਰੋਸਿੰਗ ਹੋਵੇ ਤਾਂ ਉਸ ਮਹੀਨੇ ਬਚਾ ਰੱਖਣਾ। ਵੈਸੇ ਉਹ ਹਰ ਮਹੀਨੇ ਦੀ ਆਪਾਂ ਤੁਹਾਨੂੰ ਵੀਡੀਓ ਪਾ ਹੀ ਦਿੰਦੇ ਹਾਂ। ਰਹੀ ਗੱਲ ਹੁਣ ਬਚਾਅ ਰੱਖਣ ਦੀ, ਤਾਂ ਇਸ ਸਾਲ ਤੁਸੀਂ ਬਚਾਅ ਦੋ ਤਿੰਨ ਚੀਜ਼ਾਂ ਦਾ ਰੱਖਣਾ ਜਦੋਂ ਸ਼ਨੀ ਅਸਤ। ਇੱਕ ਤਾਂ ਧੋਖੇ ਤੋਂ ਬਚਣਾ, ਕਿਉਂਕਿ ਰਾਹੂ ਜੋ ਹੈ ਨਾ ਉਹ ਤੁਹਾਡੀ ਇਨਕਮ ਦੇ ਖਾਨੇ ਤੋਂ ਨਹੀਂ, ਦਸਵੇਂ ਖਾਨੇ 'ਚ ਬੈਠਾ, ਸੌਰੀ ਇਨਕਮ ਦੇ ਨੌਵੇਂ ਖਾਨੇ, ਦਸਵੇਂ ਖਾਨੇ, ਸੌਰੀ। ਬ੍ਰਿਖ ਲੱਗਣ ਵਾਲਿਆਂ ਦੇ ਜੋ ਰਾਹੂ ਇਸ ਟਾਈਮ ਤੇ ਚੱਲ ਰਿਹਾ, ਦਸਵੇਂ ਖਾਨੇ 'ਚ ਚੱਲ ਰਿਹਾ, ਉਸਨੇ ਪੂਰਾ ਸਾਲ ਦਸਵੇਂ ਖਾਨੇ 'ਚ ਹੀ ਰਹਿਣਾ। ਦਸਵਾਂ ਖਾਨਾ ਸਰਕਾਰ ਦਾ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਇਸ ਸਾਲ ਸਰਕਾਰੀ ਚਿੱਠੀ ਨੋਟਿਸ ਮਿਲ ਸਕਦੇ ਆ, ਤਾਂ ਬਹੁਤ ਹੀ ਸਤਰਕਤਾ ਦੇ ਨਾਲ ਤੁਸੀਂ ਹਰ ਕੰਮ ਕਰਨਾ ਹੈ ਸਰਕਾਰ ਨਾਲ ਸੰਬੰਧਿਤ, ਠੀਕ। ਦੂਜੀ ਗੱਲ ਇਹ ਆ ਕਿ ਜੋ ਬੱਚੇ ਆ ਪੜ੍ਹਨ ਵਾਲੇ, ਤਾਂ ਉਹਨਾਂ ਦੇ ਲਈ ਘਰ ਵਿੱਚ ਮਾਤਾ ਦੀ ਸਿਹਤ ਥੋੜ੍ਹੀ ਜਿਹੀ ਖਰਾਬ, ਜੋੜਾਂ 'ਚ ਦਰਦ ਵਗੈਰਾ ਵੱਧ ਸਕਦਾ, ਤਾਂ ਉਹਦੇ ਲਈ ਤੁਸੀਂ ਚੱਲਦੇ ਪਾਣੀ ਦੇ ਵਿੱਚ ਕਦੇ-ਕਦੇ ਚਨੇ ਦੀ ਦਾਲ ਜਾਂ ਨਿੰਬੂ ਜਲ ਪ੍ਰਵਾਹ ਕਰਦੇ ਰਹਿਣਾ ਕਿ ਖਟਾਸ ਹੌਲੀ ਹੌਲੀ ਰੁੜਦੀ ਰਹੇ, ਨਾਲੋਂ ਨਾਲ ਸੁਣੀ ਜਾਓ। ਤੀਜੀ ਗੱਲ ਇਹ ਆ ਕਿ ਸ਼ਨੀ ਰਾਹੂ ਤੇ, ਸ਼ਨੀ ਨੇ ਤਾਂ ਚੇਂਜ ਹੋਣਾ ਨਹੀਂ, ਰਾਹੂ ਨੇ ਵੀ ਜਾ ਕੇ ਦਸੰਬਰ ਦੇ ਵਿੱਚ ਚੇਂਜ ਹੋਣਾ, ਤੇ ਇਸ ਕਰਕੇ ਜ਼ਿਆਦਾ ਡਰਨ ਦੀ ਲੋੜ ਨਹੀਂ ਹੈ, ਸਿਰਫ ਉਹੀ ਉਪਾਅ ਕਰਨੇ ਆ ਜਿਹੜੇ ਸਾਨੂੰ ਨੁਕਸਾਨ ਤੋਂ ਬਚਾ ਸਕਣ, ਠੀਕ। ਤੇ ਤੀਜੀ ਗੱਲ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਜੋ ਮੇਨ ਉਹ ਇਹ ਆ ਕਿ ਸ਼ੁੱਕਰ ਦੀ ਸ਼ੁਭਤਾ ਦੇ ਲਈ ਘਰ ਦੀ ਸਾਊਥ ਈਸਟ ਦਿਸ਼ਾ ਦੇ ਵਿੱਚ ਥੋੜ੍ਹੀ ਦੇਰ ਬੈਠਣਾ ਜ਼ਰੂਰ ਹੈ, ਕਿਉਂਕਿ ਜੋ ਲਗਨ ਦਾ ਮਾਲਕ ਹੈ ਉਸ ਦਿਸ਼ਾ ਵਿੱਚ ਬੈਠਣ ਦੇ ਉਸ ਦਿਸ਼ਾ ਦਾ ਫਲ ਸ਼ੁਭ ਮਿਲਦਾ ਤੇ ਉੱਥੇ ਗੰਦ ਬਿਲਕੁਲ ਵੀ ਨਹੀਂ ਪੈਣ ਦੇਣਾ, ਠੀਕ। ਤਾਂ ਹਰ ਲਗਨ ਦੇ ਨਾਲ ਹਰ ਦਿਸ਼ਾ ਦਾ ਸ਼ੁਭ ਹੋਣਾ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ, ਠੀਕ। ਵਿਦਿਆਰਥੀਆਂ ਲਈ ਹਲਕੇ 'ਚ ਨਹੀਂ ਲੈਣਾ ਪੜ੍ਹਾਈ ਨੂੰ, ਨਹੀਂ ਤਾਂ ਸਾਲ ਖਰਾਬ ਹੋਣ ਦੇ ਵਾਧੂ ਚਾਂਸ, ਚਲਾਨ ਕੱਟਣ ਦੇ ਵਾਧੂ ਚਾਂਸ, ਤਾਂ ਵਾਹਨ ਧਿਆਨ ਨਾਲ ਚਲਾਉਣਾ ਹੈ, ਕਿਉਂਕਿ ਕਿਉਂਕਿ ਸ਼ਨੀ ਤੁਹਾਡੇ ਇਨਕਮ ਸਥਾਨ 'ਚ ਹੈ, ਅੱਛੀ ਪ੍ਰਾਪਰਟੀ ਦੇ ਰਿਹਾ, ਅੱਛਾ ਕੰਮ ਕਰ ਦੇ ਰਿਹਾ ਤੁਹਾਨੂੰ, ਤਾਂ ਤੁਸੀਂ ਸ਼ੁੱਕਰ ਨੂੰ ਵੀ ਸ਼ੁਭ ਰੱਖਣਾ, ਪਰ ਸੂਰਜ ਨੂੰ ਖਰਾਬ ਨਹੀਂ ਕਰਨਾ। ਕੋਈ ਸਰਕਾਰੀ ਚਿੱਠੀ ਨੋਟਿਸ ਆਇਆ ਤਾਂ ਨਾਲ ਹੀ ਸੂਰਜ ਦੀ ਖਰਾਬ ਪ੍ਰਧਾਨਤਾ ਵੱਧ ਜਾਏਗੀ ਤੇ ਇਹਦੇ ਨਾਲ ਵੀਹ ਸੌ ਛੱਬੀ ਤੁਹਾਨੂੰ ਐਵੇਂ ਹੀ ਕੋਰਟ ਕਚਹਿਰੀਆਂ ਦੇ ਚੱਕਰ ਦਵਾ ਦੇਗਾ। ਤੇ ਹੁਣ ਆਪਾਂ ਜਾਣਦੇ ਹਾਂ ਬਿਜ਼ਨਸ ਵਪਾਰ ਲਈ ਇਸ ਸਾਲ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਲਈ ਕਾਫੀ ਅੱਛਾ ਜਾਣ ਵਾਲਾ ਹੈ, ਕਿਉਂਕਿ ਸ਼ਨੀ ਜੋ ਹੈ ਇਨਕਮ ਸਥਾਨ ਵਿੱਚ ਅੱਛੀ ਇਨਕਮ ਤੁਹਾਨੂੰ ਦਵਾਏਗਾ, ਕਿਉਂਕਿ ਤੀਜੀ ਦ੍ਰਿਸ਼ਟੀ ਨਾਲ ਤੁਹਾਡੇ ਲਗਨ ਨੂੰ ਦੇਖ ਰਿਹਾ। ਜਦੋਂ ਇੱਥੇ ਸ਼ੁੱਕਰ ਆਏਗਾ ਤਾਂ ਇੱਥੇ ਤੇ ਦ੍ਰਿਸ਼ਟੀ ਪਾਏਗਾ, ਤਾਂ ਉਸ ਟਾਈਮ ਤੇ ਤੁਹਾਡੀ ਕੰਮਕਾਰ ਵੀ ਬੁਲੰਦੀਆਂ ਤੇ ਤੇ ਲਗਜ਼ਰੀ ਚੀਜ਼ਾਂ ਦਾ ਕੰਮਕਾਰ ਵੀ ਤੁਹਾਨੂੰ ਫਾਇਦਾ ਦੇਵੇਗਾ। ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੇ ਲਈ ਲੱਕੀ ਕਲਰ ਦਾ। ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਵਾਈਟ ਤੇ ਕਰੀਮ ਕਲਰ ਲੱਕੀ ਹੈ, ਕਿਉਂਕਿ ਕਰੀਮ ਕਲਰ ਸ਼ੁੱਕਰ ਦਾ ਮੰਨਿਆ ਗਿਆ ਹੈ, ਠੀਕ। ਸੈਂਡ ਕਲਰ ਯਾਨੀ ਕਿ ਜਿੱਦਾਂ ਰੇਤੇ ਦਾ ਕਲਰ ਹੁੰਦਾ, ਇਹ ਕਲਰ ਵੀ ਤੁਸੀਂ ਪਹਿਨ ਸਕਦੇ ਹੋ, ਤੁਹਾਨੂੰ ਸਹੀ ਰਹੇਗਾ। ਕਿਹੜਾ ਰੰਗ ਨਹੀਂ ਪਾਉਣਾ ਚਾਹੀਦਾ? ਰੈੱਡ ਮੈਰੂਨ ਕਲਰ ਤੁਹਾਨੂੰ ਘੱਟ ਪਾਉਣਾ ਚਾਹੀਦਾ ਹੈ ਜਾਂ ਕਦੇ-ਕਦੇ ਪਾਉਣਾ ਚਾਹੀਦਾ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਨੂੰ, ਠੀਕ ਆ। ਸਟੋਨ ਕਿਹੜਾ ਸਹੀ ਰਹੇਗਾ ਵੀਹ ਸੌ ਛੱਬੀ ਦੇ ਲਈ? ਜੋ ਸਟੋਨ ਹੈ ਉਹ ਤੁਸੀਂ ਪਾ ਸਕਦੇ ਹੋ ਪੰਨਾ ਸਟੋਨ, ਬੁੱਧ ਦਾ ਸਟੋਨ ਹੈ ਇਹ, ਤੇ ਕਿਉਂਕਿ ਬੁੱਧ ਤੁਹਾਡੀ ਸੋਚ ਸੋਚ ਸਹੀ ਹੈ ਤਾਂ ਸਭ ਕੁਝ ਸਹੀ ਹੈ, ਹੈ ਨਾ। ਤੇ ਅਗਰ ਸੋਚ ਨੂੰ ਅੱਛਾ ਰੱਖਣਾ ਹੈ, ਆਪਣੇ ਦਿਮਾਗ ਤੋਂ ਕੰਮ ਲੈਣਾ ਹੈ, ਤਾਂ ਤੁਸੀਂ ਇੱਕ ਪੰਨਾ ਸਟੋਨ ਰਿੰਗ ਫਿੰਗਰ 'ਚ ਜਾਂ ਸਭ ਤੋਂ ਛੋਟੇ ਵਾਲੀ ਉਹਦੇ 'ਚ ਪਾ ਸਕਦੇ ਹੋ ਰਿੰਗ 'ਚ, ਹੈ ਨਾ। ਉਪਾਅ ਇਸ ਸਾਲ ਦਾ ਇਹ ਆ, ਹੁਣ ਮੇਨ ਗੱਲ ਜਿਹੜੀ ਸੁਣਨ ਵਾਲੀ ਹੈ ਕਿ ਇਸ ਸਾਲ ਦਾ ਨੰਬਰ ਹੈ ਇੱਕ ਨੰਬਰ, ਇੱਕ ਨੰਬਰ ਸੂਰਜ ਦਾ ਹੈ ਤੇ ਇਹ ਬ੍ਰਿਖ ਰਾਸ਼ੀ ਤੇ ਬ੍ਰਿਖ ਲਗਨ ਵਾਲਿਆਂ ਦਾ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਤੁਸੀਂ ਇਸ ਸਾਲ ਵੱਡੇ ਰਿਸਕ ਲੈਣ ਤੋਂ ਥੋੜ੍ਹਾ ਜਿਹਾ ਬਚਾਅ ਰੱਖਣਾ ਹੈ। ਪਿਤਾ ਨਾਲ ਸੰਬੰਧਾਂ 'ਚ ਸੁਧਾਰ ਲਈ ਹਮੇਸ਼ਾ ਯਤਨ ਕਰਨੇ ਨੇ, ਕਿਉਂਕਿ ਸੂਰਜ ਦਾ ਤੇ ਸੂਰਜ ਪਿਤਾ ਦਾ ਕਾਰਕ ਹੈ, ਇਸੇ ਕਰਕੇ ਸਰਕਾਰੀ ਉਲਝੇਵਿਆਂ ਤੋਂ ਬਚਣ ਲਈ ਕਿਹਾ ਹੈ, ਅਗਨੀ ਕਾਰਕ ਹਾਦਸਿਆਂ ਤੋਂ ਬਚਣ ਲਈ ਕਿਹਾ, ਸੱਟ ਚੋਟ ਤੋਂ ਬਚਣ ਲਈ ਕਿਹਾ ਗਿਆ ਹੈ, ਹੈ ਨਾ। ਤੇ ਜੇ ਦੇਖੀਏ ਆਪਾਂ ਨੰਬਰ ਦੇ ਹਿਸਾਬ ਦੇ ਨਾਲ ਤਾਂ ਇੱਕ ਨੰਬਰ ਜੋ ਹੈ ਉਹ ਬਾਰ੍ਹਵੇਂ ਖਾਨੇ ਦਾ ਮਾਲਕ ਬਣ ਜਾਂਦਾ ਤੁਹਾਡੇ, ਤੇ ਨਾਲ ਸੂਰ ਜੋ ਟੋਟਲ ਦੇਖਿਆ ਜਾਵੇ ਤਾਂ ਵੀਹ ਸੌ ਛੱਬੀ ਹੈ, ਹੈ ਨਾ। ਵੀਹ ਦੋ ਨੰਬਰ ਹੈ, ਉਸ ਤੋਂ ਬਾਅਦ ਛੱਬੀ ਵੀ ਦੋ ਨੰਬਰ ਹੈ, ਹੈ ਨਾ। ਤਾਂ ਟੋਟਲ ਭਾਵੇਂ ਇੱਕ ਨੰਬਰ ਬਣਦਾ, ਪਰ ਦੋ ਨੰਬਰ ਦੀ ਪ੍ਰਧਾਨਤਾ ਇਸ ਸਾਲ ਵੀ ਰਹੇਗੀ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਇੱਕ ਨਹੀਂ ਦੋ ਦੋ ਕੰਮ ਕਰਨ ਵਿੱਚ ਇੰਟਰਸਟ ਜੋ ਹੈ ਤੁਹਾਡਾ ਬਣ ਰਿਹਾ, ਤਾਂ ਤੁਹਾਨੂੰ ਉਹ ਕੰਮਾਂ ਕਾਰਾਂ ਨੂੰ ਹੱਥ ਵੀ ਪਾਉਣਾ ਚਾਹੀਦਾ, ਉਹ ਕੰਮ ਵੀ ਕਰਨੇ ਚਾਹੀਦੇ, ਹੈ ਨਾ। ਤੇ ਹੁਣ ਜੇ ਆਪਾਂ ਲਾਸਟ 'ਚ ਦੇਖੀਏ ਤਾਂ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਮਿਲਦਾ ਜੁਲਦਾ ਪ੍ਰਭਾਵ ਇਹ ਆ ਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਅੱਛੇ ਕਰਮ ਤੇ ਅੱਛੀ ਹਿੰਮਤ ਨਾਲ ਅੱਗੇ ਵਧਾਂਗੇ, ਉਸੇ ਤਰ੍ਹਾਂ ਨਾਲ ਇਹ ਸਾਨੂੰ ਸਾਲ ਸਕਸੈਸ ਦੇ ਜਾਏਗਾ। ਵਾਧੂ ਵਹਿਮ ਕਰਨਾ ਨਹੀਂ ਹੈ, ਵੈਲ ਡਰੈਸਡ ਜ਼ਰੂਰ ਰਹਿਣਾ, ਖਰਚੇ ਵਾਧੂ ਕਰੋ, ਇਨਕਮ ਕੁਦਰਤ ਨੇ ਤੁਹਾਨੂੰ ਦੇ ਹੀ ਦੇਣੀ ਹੈ ਕਿਉਂਕਿ ਪੈਸਾ ਖਰਚਣ ਲਈ ਹੈ। ਦੇਖਿਆ ਜਾਵੇ, ਕੋਸ਼ਿਸ਼ ਕੀਤੀ ਜਾਵੇ ਜਦੋਂ ਵੀ ਤੁਹਾਡਾ ਕੋਈ ਕੰਮ ਰੁਕੇ, ਕਿਉਂਕਿ ਛੇਵੇਂ ਖਾਨੇ ਦਾ ਮਾਲਕ ਵੀ ਸ਼ੁੱਕਰ ਹੈ, ਕਿਸੇ ਵੀ ਧਾਰਮਿਕ ਸਥਾਨ ਤੇ ਦਹਿਲੀਜ਼ਾਂ ਤੇ ਮੱਥਾ ਟੇਕ ਕੇ ਹੱਥ ਖੜੇ ਕਰ ਦਿਓ, ਤੁਹਾਡੀ ਐਨਰਜੀ ਨਾਲ ਹੀ ਅੱਛੀ ਹੋ ਜਾਏਗੀ। ਗਾਂ ਨੂੰ ਜਾਂ ਬਲਦ ਨੂੰ ਆਟੇ ਦਾ ਪੇੜਾ ਪਾਉਂਦੇ ਰਹਿਣਾ ਇਸ ਸਾਲ ਦਾ ਤੁਹਾਡਾ ਉਪਾਅ ਰਹੇਗਾ। ਥੋੜ੍ਹੀ ਜਿਹੀ ਵਿੱਚ ਹਲਦੀ ਪਾ ਕੇ, ਹਲਦੀ ਜਾਂ ਚਨੇ ਦੀ ਦਾਲ, ਉਹ ਪੇੜਾ ਬਣਾਇਆ ਤੁਸੀਂ, ਉਹ 'ਚ ਜਿੱਦਾਂ ਆਪਾਂ ਆਲੂ ਭਰਦੇ ਹਾਂ, ਉਹ 'ਚ ਮਾੜੀ ਜਿਹੀ ਚਨੇ ਦੀ ਦਾਲ ਭਰੀ, ਉਹਨੂੰ ਕੀਤਾ ਅਤੇ ਜਾ ਕੇ ਤੁਸੀਂ ਉਹ ਭਰ ਕੇ ਬਲਦ ਜਾਂ ਗਾਂ ਨੂੰ ਖਿਲਾ ਦਿੱਤਾ। ਗਾਂ ਸ਼ੁੱਕਰ ਦੀ ਕਾਰਕ ਹੈ, ਬਲਦ ਜੋ ਤੁਹਾਡੀ ਰਾਸ਼ੀ ਦਾ ਆਪਾਂ ਚਿੰਨ੍ਹ ਹੈ ਉਹ ਹੈ, ਤਾਂ ਸਮਝੋ ਤੁਹਾਡੀ ਐਨਰਜੀ ਤੁਹਾਨੂੰ ਨੁਕਸਾਨ ਨਹੀਂ ਹੋਣ ਦੇਵੇਗੀ। ਠੀਕ, ਤਾਂ ਕਹਿ ਸਕਦੇ ਹਾਂ ਆਪਾਂ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਕੀਤੀ ਗਈ ਮਿਹਨਤ ਦੇ ਅਨੁਸਾਰ ਇਹ ਵੀਹ ਸੌ ਛੱਬੀ ਬਹੁਤ ਕੁਝ ਲੈ ਕੇ ਆਏਗਾ, ਬਹੁਤ ਕੁਝ ਦੇ ਕੇ ਜਾਏਗਾ। ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ, ਸਭ ਤੋਂ ਜ਼ਿਆਦਾ ਜ਼ਰੂਰੀ ਸਿਹਤ ਆ ਤੇ ਬ੍ਰਿਖ ਦਾ ਮਾਲਕ ਸ਼ੁੱਕਰ ਹੈ। ਹਲਕੇ 'ਚ ਕਿਸੇ ਚੀਜ਼ ਨੂੰ ਲੈਣਾ ਨਹੀਂ ਹੈ, ਨੰਗੇ ਪੈਰ ਕਦੇ ਕਦੇ ਸੈਰ ਕਰਨੀ ਹੈ, ਉਹਦੇ ਨਾਲ ਬੁੱਧ ਬ੍ਰਹਿਸਪਤ ਦੋਨੋਂ ਸ਼ੁਭ ਹੋ ਜਾਂਦੇ ਆ। ਜੇ ਕਿਤੇ ਇਸ ਸਾਲ ਸਿਹਤ ਦੀ ਪ੍ਰੋਬਲਮ ਤੁਹਾਨੂੰ ਕਿਸੇ ਤਰ੍ਹਾਂ ਨਾਲ ਆ ਰਹੀ ਹੋਵੇ ਤਾਂ ਤੁਸੀਂ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਆਪਣੇ ਵੇਟ ਜਿੰਨਾ ਹਰਾ ਚਾਰਾ ਵੀ ਗਊਸ਼ਾਲਾ ਪਾ ਸਕਦੇ। ਠੀਕ, ਇਹ ਸੀ ਜੀ ਕਿਵੇਂ ਦਾ ਰਹੇਗਾ ਵੀਹ ਸੌ ਛੱਬੀ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ, ਇਹ ਆਪਾਂ ਦੱਸਿਆ ਤੁਹਾਨੂੰ। ਪਰਮਾਤਮਾ ਕਰੇ ਬਹੁਤ ਸਾਰੀ ਸਕਸੈਸ ਮਿਲੇ ਤੁਹਾਨੂੰ ਇਸ ਸਾਲ। ਜਿਹੜੀ ਵੀ ਗੱਲ ਰਹਿੰਦੀ ਹੈ ਤੁਹਾਡੀ ਮਨੋਕਾਮਨਾ ਪੂਰਨ ਹੋਣ ਵਾਲੀ ਰਹਿੰਦੀ ਹੈ, ਉਹ ਇਸ ਸਾਲ ਹੋ ਹੀ ਜਾਵੇ। ਜਿੰਨੀ ਤੁਸੀਂ ਮਿਹਨਤ ਕਰੋ ਉਨੀ ਹੀ ਜ਼ਿਆਦਾ ਸਕਸੈਸ ਮਿਲੇ। ਸੱਚ ਜਾਣੋ, ਬੈਠੇ ਬਿਠਾਏ ਕੁਛ ਨਹੀਂ ਮਿਲਦਾ। ਤੁਸੀਂ ਮਿਹਨਤ ਤੇ ਕਰਮ ਤੇ ਤੇ ਨਾਲ ਪ੍ਰੈਕਟੀਕਲ ਲਾਈਫ ਤੇ ਭਰੋਸਾ ਰੱਖਦੇ ਹੋ ਤਾਂ ਜ਼ਰੂਰ ਇਹ ਸਾਲ ਤੁਹਾਨੂੰ ਬਹੁਤ ਜ਼ਿਆਦਾ ਅੱਛੀ ਕਾਮਯਾਬੀ ਦਵਾ ਸਕਦਾ ਹੈ। ਰਾਸ਼ੀ ਦਾ ਮਤਲਬ ਇਹ ਹੈ ਕਿ ਸਾਨੂੰ ਕਿਸ ਜਗ੍ਹਾ ਤੇ ਸਤਰਕ ਰਹਿਣਾ ਹੈ ਤੇ ਕਿਸ ਜਗ੍ਹਾ ਤੇ ਅਸੀਂ ਖੁੱਲ੍ਹ ਕੇ ਨੱਚਣਾ, ਖੁੱਲ੍ਹ ਕੇ ਭੱਜਣਾ, ਖੁੱਲ੍ਹ ਕੇ ਰਿਸਕ ਲੈ ਕੇ ਲਾਈਫ ਵਿੱਚ ਚੰਗੇ ਡਿਸੀਜ਼ਨ ਲੈਣੇ ਆ। ਇੱਥੋਂ ਚਲਾਏ ਗਏ ਕੰਮ ਤੇ ਇੱਥੋਂ ਕੀਤੇ ਗਏ ਕੰਮ, ਇਹਨਾਂ ਨੂੰ ਡਿਸਟ ਬੈਲੈਂਸ ਕਰਕੇ ਚੱਲਣਾ ਜ਼ਿੰਦਗੀ ਵਿੱਚ ਜ਼ਿਆਦਾ ਕਾਮਯਾਬੀ ਦਿੰਦਾ ਹੈ। ਚਲੋ ਜੀ, ਇੱਕ ਵਾਰ ਫਿਰ ਤੋਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ ਵੀਹ ਸੌ ਛੱਬੀ ਦੀਆਂ। ਤੇ ਹੁਣ ਸਮਾਂ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਦਾ। ਇਹ ਵੀਹ ਸੌ ਛੱਬੀ ਤੁਹਾਡੇ ਲਈ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਹੈਪੀ ਨਿਊ ਇਅਰ, ਸਤਿ ਸ਼੍ਰੀ ਅਕਾਲ।